ਪਿਆਰਿਓ, ਆਪ ਜੀ ਦੇ ਚਰਨਾਂ 'ਚ ਬੇਨਤੀ ਕਰਨੀ ਸੀ ਕਿ ਹਰ ਸਾਲ ਜਦੋਂ ਵੀ ਮੇਰਾ ਜਨਮ ਦਿਨ ਹੁੰਦਾ ਹੈ, ਬਹੁਤ ਸਾਰੇ ਪ੍ਰੇਮੀ ਗੁਰਮੁਖ ਬੜੇ ਚਾਅ ਨਾਲ ਪਰਮੇਸ਼ਰ ਦਵਾਰ ਆਉਂਦੇ ਹਨ, ਵਧਾਈਆਂ ਦਿੰਦੇ ਹਨ। ਅਸੀਂ ਫਿਰ ਸੋਚਿਆ ਵੀ ਕਿਉਂ ਨਾ ਉਸ ਦਿਨ ਅਸੀਂ ਵੱਡਾ ਪ੍ਰੋਗਰਾਮ ਮਹੀਨਾਵਾਰੀ ਸਮਾਗਮ ਹੀ ਰੱਖ ਲਈਏ। ਦੋਵੇਂ ਕੰਮ ਹੋ ਜਾਣਗੇ, ਸੰਗਤਾਂ ਨੇ ਤੇ ਆਉਣਾ ਹੀ ਹੈ ਤੇ ਮਹੀਨਾਵਾਰੀ ਪ੍ਰੋਗਰਾਮ ਵੀ ਨਾਲ ਹੀ ਹੋ ਜਾਏਗਾ। ਇਸ ਵਾਰ ਸੱਤ ਜੁਲਾਈ ਦਾ ਦੀਵਾਨ ਹੋਏਗਾ। ਇਹ ਜ਼ਰੂਰੀ ਜ਼ਰੂਰੀ ਬੇਨਤੀ ਹੈ ਵੀ ਸਮਾਂ ਉਹਦਾ ਦੀਵਾਨ ਦਾ ਦਸ ਵਜੇ ਸਟੇਜ ਸ਼ੁਰੂ ਹੋ ਜਾਣੀ ਹੈ। ਸਾਢੇ ਦਸ ਵਜੇ ਜਾਂ ਗਿਆਰਾਂ ਵਜੇ ਤੱਕ ਮੈਂ ਕੀਰਤਨ ਸ਼ੁਰੂ ਕਰਾਂਗਾ। ਇੱਕ ਵਜੇ ਤੱਕ ਅਰਦਾਸ ਕਰ ਦਿਆਂਗੇ। ਉਸ ਤੋਂ ਬਾਅਦ ਫਿਰ ਸੰਗਤਾਂ ਨੇ ਮਿਲਣਾ ਹੈ। ਬੜੇ ਸੋਹਣੇ ਲੰਗਰ ਕਈਆਂ ਪ੍ਰੇਮੀਆਂ ਗੁਰਮੁਖਾਂ ਵੱਲੋਂ ਲਾਏ ਗਏ ਹਨ। ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਜੁਲਾਈ ਟਾਈਮ ਨਾਲ ਆਇਓ ਜੀ, ਤਕਰੀਬਨ ਦਸ ਵਜੇ ਹੀ ਹੋ ਸਕੇ ਤੇ ਪਹੁੰਚ ਜਾਇਓ। ਦੂਰੋਂ ਦੂਰੋਂ ਜਿਨ੍ਹਾਂ ਨੇ ਬੱਸਾਂ ਗੱਡੀਆਂ ਲੈ ਕੇ ਆਉਣੀਆਂ, ਟਾਈਮ ਨਾਲ ਦਰਸ਼ਨ ਦਿਓ। ਤੇ ਐਤਵਾਰ ਦਾ ਦੀਵਾਨ ਛੇ ਦਾ ਵੀ ਲੱਗਣਾ ਹੈ ਦਿਨੇ, ਉਹ ਤਾਂ ਹਰ ਐਤਵਾਰ ਹੁੰਦਾ ਹੀ ਹੈ ਸਮਾਗਮ, ਤੇ ਸੱਤ ਦਾ ਫਿਰ ਵੱਡਾ ਪ੍ਰੋਗਰਾਮ ਹੋਣਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਆਪ ਜੀ ਨੇ ਆਉਣਾ ਹੈ, ਅਸੀਸਾਂ ਦੇਣੀਆਂ ਹਨ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਤੇ ਰਲ ਮਿਲ ਕੇ ਕਿਸੇ ਬਹਾਨੇ ਇਕੱਠੇ ਹੋ ਜਾਈਏ ਤੇ ਆਪਾਂ ਸਾਰਿਆਂ ਨੇ ਲਾਹਾ ਲੈਣਾ ਹੈ, ਆਪਣੀ ਜੀਵਨ ਯਾਤਰਾ ਸਫਲ ਕਰਨੀ ਹੈ, ਕੁਝ ਨਾ ਕੁਝ ਸੰਗਤ ਵਿੱਚ ਆ ਕੇ ਸਿੱਖਣਾ ਹੈ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ, ਖੁਸ਼ ਰਹਿਣਾ ਹੈ, ਚੜ੍ਹਦੀ ਕਲਾ 'ਚ ਰਹਿਣਾ ਹੈ, ਪਿਆਰ ਵਿੱਚ ਭਿੱਜੇ ਰਹਿਣਾ ਹੈ, ਭਰੇ ਹੋਏ ਰਹਿਣਾ ਹੈ। ਸੋ ਯਤਨ ਕਰਨਾ ਆਪ ਸਾਰਿਆਂ ਨੇ ਸੱਤ ਜੁਲਾਈ ਨੂੰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ।